Ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਦੇਰ ਸ਼ਾਮ ਅਚਨਚੇਤ ਇੱਕ ਧਮਾਕਾ ਹੋਣ ਕਰਕੇ ਘਰ ਦੇ ਵਿੱਚ ਕੰਮ ਕਰ ਰਹੀ ਮਹਿਲਾ ਅਤੇ ਦੋ ਹੋਰ ਬੱਚੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਧਮਾਕਾ ਹੋਣ ਕਰਕੇ ਮਹਿਲਾ ਅਤੇ ਦੋ ਬੱਚੇ ਉਸ ਦੀ ਲਪੇਟ ਵਿੱਚ ਆ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹਾਲਾਂਕਿ ਧਮਾਕਾ ਕਿਵੇਂ ਹੋਇਆ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ, ਪਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਕਿਹਾ ਕਿ ਸਾਨੂੰ ਵੀ ਇਹੀ ਜਾਣਕਾਰੀ ਮਿਲੀ ਹੈ ਕਿ ਕੋਈ ਧਮਾਕਾ ਅੰਦਰ ਹੋਇਆ ਹੈ, ਪਰ ਉਹਨਾਂ ਨੇ ਸਿਲੰਡਰ ਅਤੇ ਹੋਰ ਇਨਵਰਟਰ ਆਦਿ ਸਮਾਨ ਚੈੱਕ ਕੀਤਾ ਹੈ, ਜੋ ਕਿ ਬਿਲਕੁਲ ਸਹੀ ਹਨ। ਪੁਲਿਸ ਨੇ ਕਿਹਾ ਹੈ ਕਿ ਫਿਲਹਾਲ ਅਸੀਂ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਦੂਜੇ ਪਾਸੇ ਮਹਿਲਾ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਉਸ ਦੀ ਹਾਲਤ ਕਾਫੀ ਗੰਭੀਰ ਦਿਖਾਈ ਦੇ ਰਹੀ ਹੈ। ਉੱਥੇ ਹੀ ਇੱਕ ਬੱਚੇ ਨੂੰ ਦਿੱਲੀ ਰੈਫਰ ਕਰਨ ਦੀ ਵੀ ਗੱਲ ਕਹੀ ਜਾ ਰਹੀ ਹੈ, ਜਿਸ ਦੀ ਹਾਲਤ ਜ਼ਿਆਦਾ ਗੰਭੀਰ ਹੈ।
ਸਾਨੂੰ ਜੀ ਹਲੇ ਜਸਟ ਇੱਕ ਫਾਰਮਲ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਬਲਾਸਟ ਹੋਇਆ ਵਾ। ਇਹ ਕਲੀਅਰ ਨਹੀਂ ਹੋਇਆ ਬਲਾਸਟ ਕਿਸ ਜਾਂ ਸਿਲੰਡਰ ਦਾ ਹੋ ਸਕਦਾ, ਉਹ ਚੀਜ਼ ਅਸੀਂ ਕਲੀਅਰ ਕਰ ਰਹੇ ਹਾਂ। ਮੈਂ ਹਸਪੀਟਲ, ਦੀਪ ਹਸਪੀਟਲ ਇੱਥੇ ਮੌਕੇ ਦੇ ਉੱਪਰ ਹਾਂ। ਇਹਦੇ ਵਿੱਚ ਇੱਕ ਬੱਚੇ ਦੇ ਜ਼ਖਮੀ ਹੋਣ ਦੀ ਖਬਰ ਆਈ ਹੈ ਜੀ, ਉਹ ਅਸੀਂ ਕਲੀਅਰ ਕਰ ਰਹੇ ਹਾਂ ਵੀ ਡਾਕਟਰ ਸਾਹਿਬ ਨਾਲ ਬਾਕੀ ਜੋ ਡਿਸਕਸ਼ਨ ਕਰਕੇ ਜੋ ਜੈਸਾ ਹੋਏਗਾ ਤੁਹਾਨੂੰ ਅਸੀਂ ਹੋਰ ਇਨਫੋਰਮੇਸ਼ਨ ਪ੍ਰੋਵਾਈਡ ਕਰਾਂਗੇ। ਹਾਂਜੀ, ਮੈਂ ਜੀ ਜਸਟ ਹਲੇ ਔਨ ਰੋਡ ਆ, ਜੋ ਤੁਹਾਨੂੰ ਕਲੀਅਰ ਕਰਕੇ ਸਾਰਾ ਅਸੀਂ ਕਲੀਅਰ ਕਰਦੇ ਹਾਂ।
ਘਰੇ ਇਹੀ ਕੀ ਚੀਜ਼ ਪਈ ਸੀ ਜਿਹੜੀ ਬਲਾਸਟ ਹੋਇਆ?
ਕੋਈ ਚੀਜ਼ ਕਲੀਅਰ ਨਹੀਂ ਹੋ ਰਹੀ ਜੀ, ਫੈਮਿਲੀ ਮੈਂਬਰ ਵਾਲੇ ਟਰਾਮਾ ਦੇ ਵਿੱਚ ਨੇ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ।
ਕਿੰਨੇ ਵਜੇ ਦਾ ਵਾਕਿਆ ਜੀ ਇਹ? ਟੋਟਲ ਕਿੰਨੇ ਜਣੇ ਸੀ, ਕਿੰਨੇ ਬੱਚੇ? ਦੋ ਕਿੰਨੇ ਕੁੜੀਆਂ ਦੱਸ ਰਹੇ ਨੇ, ਇੱਕ ਮੁੰਡਾ ਦੱਸ ਰਹੇ ਨੇ।
ਉਹਦੇ ਬਾਰੇ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਸਾਨੂੰ ਕਲੀਅਰ ਨਹੀਂ ਹੈਗਾ ਹਾਲੇ। ਜਸਟ ਇੱਕ ਬੱਚੇ ਦੇ ਜ਼ਖਮੀ ਹੋਣ ਦੀ ਖਬਰ ਆਈ, ਉਹ ਅਸੀਂ ਮੌਕੇ ਤੇ ਪਹੁੰਚੇ।
ਨਾਮ ਹੈ, ਨਾਮ ਦੱਸ ਦਿਓ ਜਿਹਨੂੰ ਲਿਖਾਇਆ ਵਾ।
ਲੜਕਾ ਬਬਿਲ ਕਾਲੜਾ ਜੀ ਹੈ, ਬਬਿਲ ਕਾਲੜਾ।
ਕਿੰਨੇ ਸਾਲ ਦਾ?
4 ਸਾਲ ਦਾ ਬੱਚਾ ਜੀ।
ਜਿਹੜੀ ਦੋ ਕੁੜੀਆਂ ਸੀ, ਇਹ ਕੰਮ ਕਰਦੀਆਂ ਸੀ ਘਰ 'ਚ?
ਉਹਦੇ ਬਾਰੇ ਜੀ ਕਲੀਅਰ ਕਰ ਰਹੇ ਹਾਂ, ਕਿਹੜੀ ਲੜਕੀਆਂ ਉੱਥੋਂ ਹੀ ਆਈਆਂ ਨੇ, ਕਿੱਥੇ ਲੈ ਕੇ ਆਏ।
ਫਾਦਰ ਨਾਮ ਕੀ ਹੈ ਬਾਈ? Thank you, thank you.
Son of Sunny Kalra ji.
ਇਹ ਜਿਹੜਾ ਵਾਕਿਆ ਕਿਹੜੀ ਜਗ੍ਹਾ ਹੋਇਆ?
ਮਾਡਲ ਟਾਊਨ ਐਕਸਟੈਂਸ਼ਨ ਦੀ ਗੱਲ ਹੈ ਜੀ।
ਮੈਟਰ ਹੋਇਆ ਜਿਹੜਾ ਸਾਹਮਣੇ?
ਭਾਜੀ, ਆਏ ਹਾਂ ਅਸੀਂ ਹੁਣ, ਗੇੜਾ ਦਿੱਤਾ, ਉੱਤੇ ਕੰਚ ਕੁੰਚ ਟੁੱਟੇ ਹੋਏ ਆ।
ਕਿਹੜੀ ਜਗ੍ਹਾ ਦਾ ਮਾਮਲਾ ਜੀ?
ਅਲਮਾਰੀ ਦੇ। ਇਹ ਮਾਡਲ ਟਾਊਨ ਡੀ ਬਲਾਕ ਦਾ ਜੀ।
ਸਰ, ਕੀ ਮਾਮਲਾ ਕੀ ਸਾਹਮਣੇ ਆਇਆ?
ਤਫਤੀਸ਼ ਚੱਲਦੀ ਹੈ, ਦੇਖਦੇ ਪਏ ਆ ਜੀ। ਅਸੀਂ ਵੀ ਹੁਣੇ ਆਏ ਆ, ਹੁਣੇ ਇਨਫੋਰਮੇਸ਼ਨ ਮਿਲੀ ਹੈ ਸਾਨੂੰ 5 ਮਿੰਟ ਪਹਿਲਾਂ ਹੀ।
ਕੋਈ ਧਮਾਕਾ ਵਗੈਰਾ?
ਧਮਾਕਾ ਹੋਇਆ ਜੀ 10 ਦੇ ਆਸੇ ਪਾਸੇ।
ਚੀਜ਼ ਦਾ ਲੱਗਦਾ ਤੁਹਾਨੂੰ?
ਪਤਾ ਨਹੀਂ ਲੱਗ ਰਿਹਾ ਜੀ, ਹੁਣ ਦੇਖਦੇ ਹਾਂ।
ਜਾਂ ਕੋਈ ਏਸੀ ਵਗੈਰਾ ਕੋਈ?
ਨਹੀਂ, ਸਿਲੰਡਰ ਸਾਰੇ ਓਕੇ ਇਹਨਾਂ ਦੇ। ਉਹ ਵੀ ਠੀਕ ਨੇ।
ਜਨਰੇਟਰ ਵੀ ਠੀਕ ਹੈ ਜੀ?
ਹਾਂ, ਜਨਰੇਟਰ ਵੀ ਠੀਕ ਹੈ।
ਇਹ ਹੋਇਆ ਕਿਤੇ ਅੰਦਰ, ਕੋਈ ਰਸੋਈ ਚ ਹੋਇਆ ਜਾਂ ਕਮਰੇ?
ਨਹੀਂ, ਬਾਹਰ ਹੀ ਹੋਇਆ ਪੌੜੀਆਂ ਦੇ ਕੋਲ।
ਪੌੜੀਆਂ ਦੇ ਕੋਲ।
ਹਾਂਜੀ।
ਜ਼ਖਮੀ ਕਿੰਨੇ ਜਾਣੇ ਨੇ ਜੀ ਇਹਦੇ 'ਚ?
ਪਤਾ ਨਹੀਂ ਜੀ, ਮੈਨੂੰ ਹਜੇ ਪਤਾ ਨਹੀਂ, ਘਰ ਦਾ ਮੈਂਬਰ ਹੈ ਨਹੀਂ ਕੋਈ ਵੀ ਇੱਥੇ, ਸਾਰੇ ਹਸਪੀਟਲ ਗਏ ਹੋਏ ਨੇ।
ਪਰ ਦੱਸਿਆ ਜਾ ਰਿਹਾ ਕਿ ਇੱਕ ਮੇਡ ਜਾਂ ਕੁਝ ਕੋਈ ਬੱਚੇ।
ਪਤਾ ਕੀ, ਉਹਨਾਂ ਦੇ ਜਿਹੜੇ ਘਰ ਦੇ ਆ ਸਾਰੇ ਹੀ ਉੱਥੇ ਗਏ ਹਸਪੀਟਲ ਲੈ ਕੇ ਬੱਚਿਆਂ ਨੂੰ।
ਜੀ, ਤੁਹਾਨੂੰ ਕੁਝ ਨਜ਼ਰ ਨਹੀਂ ਆਇਆ ਕਿ ਬਲਾਸਟ ਹੋਇਆ ਕਿਸ ਚੀਜ਼ ਦਾ ਕੁਝ?
ਨਹੀਂ ਪਤਾ ਲੱਗ ਰਿਹਾ ਜੀ, ਨਹੀਂ ਪਤਾ ਲੱਗ
ਸਰ, ਹੁਣ ਜਿਵੇਂ ਅੰਦਰ ਆ ਜਾ ਰਹੇ ਲੋਕ, ਉਹਨਾਂ ਤੋਂ ਹੀ?
ਨਹੀਂ, ਮੈਂ ਕੱਢਤੇ ਹੀ ਸਾਰੇ, ਮੇਰੇ ਤੋਂ ਪਹਿਲਾਂ ਸੀ, ਮੈਂ ਸਾਰੇ ਬਾਹਰ ਕੱਢਤੇ ਇਸੇ ਕਰਕੇ।
ਉਹਨਾਂ ਨੂੰ ਕੀ ਸਮਝਾਇਆ ਹੁਣ?
ਵੀ ਇਹ ਸਮਝਾਇਆ ਵੀ ਪਤਾ ਨਹੀਂ ਹੁੰਦਾ ਦੁਬਾਰੇ ਕੋਈ ਬਲਾਸਟ ਹੋ ਜਾਏ, ਕੁਛ ਹੋ ਜਾਏ, ਤਾਂ ਪਹਿਲਾਂ ਵੀ ਹੋਇਆ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ।
ਪਰਿਵਾਰਕ ਮੈਂਬਰਾਂ ਦਾ ਕੁਝ?
ਕੋਈ ਵੀ ਹੈ ਨਹੀਂ ਜੀ, ਪਰਿਵਾਰ ਵਿੱਚ ਕੋਈ ਵੀ ਹੈ ਨਹੀਂ ਇੱਥੇ।
ਇਲੈਕਟ੍ਰੋਨਿਕ ਚੀਜ਼ ਕੋਈ ਇਸ ਤਰ੍ਹਾਂ ਦੀ ਕੋਈ ਨਜ਼ਰ?
ਨਹੀਂ ਪਤਾ ਲੱਗ ਰਿਹਾ ਜੀ, ਅਜੇ ਤਫਤੀਸ਼ ਚੱਲ ਰਹੀ ਹੈ। ਆਪਾਂ ਜਿਹੜੀਆਂ ਟੀਮਾਂ ਬੁਲਾ ਰਹੇ ਨੇ, ਜਿਹੜੀਆਂ ਮਾਹਰ ਟੀਮਾਂ ਨੇ ਸਾਡੀਆਂ, ਤੇ ਉਹ ਚੈੱਕ ਕਰ ਨਹੀਂ ਪਤਾ ਜੀ, ਕੋਈ ਘਰ ਦਾ ਮੈਂਬਰ ਹੀ ਕੋਈ ਨਹੀਂ ਹੈਗਾ ਜੀ।
ਉਸ ਟਾਈਮ ਘਰ 'ਚ ਕਿੰਨੇ ਮੈਂਬਰ ਮੌਜੂਦ ਸੀ?
ਮੇਰੇ ਥੱਲੇ।